ਪਰ ਅਨਿਲ ਜੋਸ਼ੀ ਦੇ ਸ਼ਾਮਲ ਹੋਣ ਤੇ ਸਾਨੂੰ ਇੰਨੀ ਖੁਸ਼ੀ ਆ। ਧਾਕੜ ਲੀਡਰ ਹੈ, ਬਹੁਤ ਵਧੀਆ ਲੋਕਾਂ ਦੇ ਨਾਲ ਖਲੋਣ ਵਾਲਾ ਬੰਦਾ ਆ ਔਰ ਸਾਨੂੰ ਪੂਰਾ ਯਕੀਨ ਹੈ ਕਿ ਇਹਦੇ ਆਉਣ ਨਾਲ ਲੋਕਾਂ ਦਾ ਜਿਹੜਾ ਮਨ ਆ, ਉਹ ਬਦਲੇਗਾ।
ਸਾਬਕਾ ਮੰਤਰੀ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਅਨਿਲ ਜੋਸ਼ੀ ਦੇ ਕਾਂਗਰਸ 'ਚ ਸ਼ਾਮਲ ਹੋਣ ਦਾ ਪਹਿਲਾ ਪ੍ਰਤੀਕਰਮ ਆਇਆ ਅਜਨਾਲੇ ਤੋਂ ਸਾਹਮਣੇ। ਹਰਪ੍ਰਤਾਪ ਸਿੰਘ ਅਜਨਾਲਾ ਨੇ ਅਨਿਲ ਜੋਸ਼ੀ ਦੇ ਕਾਂਗਰਸ ਸ਼ਾਮਲ ਹੋਣ ਦਾ ਕੀਤਾ ਸਵਾਗਤ। ਕਿਹਾ, ਅਨਿਲ ਜੋਸ਼ੀ ਲੋਕਾਂ ਨਾਲ ਖੜਨ ਵਾਲੇ ਧਾਕੜ ਲੀਡਰ ਹਨ। ਉਹਨਾਂ ਕਿਹਾ ਕਿ ਅਨਿਲ ਜੋਸ਼ੀ ਦੇ ਕਾਂਗਰਸ 'ਚ ਸ਼ਾਮਲ ਹੋਣ ਤੇ ਪਾਰਟੀ ਨੂੰ ਮਿਲਿਆ ਹੈ ਵੱਡਾ ਹੁੰਗਾਰਾ।
ਮੈਂ ਕਹਿੰਦਾ ਜੀ, ਬੜੇ ਵੱਡੇ ਪੱਧਰ ਤੇ ਅੱਜ ਸਾਡਾ ਮਨ ਖੁਸ਼ ਹੋ ਗਿਆ। ਸਾਡੇ ਨਾਲ ਦੇ ਲੋਕ ਸ਼ਾਮਲ ਹੀ ਹੋਏ ਨੇ, ਪਰ ਅਨਿਲ ਜੋਸ਼ੀ ਦੇ ਸ਼ਾਮਲ ਹੋਣ ਤੇ ਸਾਨੂੰ ਇੰਨੀ ਖੁਸ਼ੀ ਆ। ਧਾਕੜ ਲੀਡਰ ਹੈ, ਬਹੁਤ ਵਧੀਆ ਲੋਕਾਂ ਦੇ ਨਾਲ ਖਲੋਣ ਵਾਲਾ ਬੰਦਾ ਆ ਔਰ ਸਾਨੂੰ ਪੂਰਾ ਯਕੀਨ ਹੈ ਕਿ ਇਹਦੇ ਆਉਣ ਨਾਲ ਲੋਕਾਂ ਦਾ ਜਿਹੜਾ ਮਨ ਆ, ਉਹ ਬਦਲੇਗਾ ਔਰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ।
ਪਾਰਟੀ ਨੂੰ ਲੱਗਦਾ ਇੱਕ ਬੜਾ ਤਗੜਾ ਬਲ ਮਿਲਿਆ ਹੈ।
ਬਹੁਤ ਵੱਡਾ ਬਲ ਮਿਲਿਆ ਜੀ। ਮੈਂ ਸਮਝਦਾ ਵੀ ਬੱਲੇ ਬੱਲੇ ਹੋ ਗਈ ਆ। ਲੋਕ ਸਭਾ ਦੀ ਜਿਹੜੀ ਹੈ ਨਾ ਇਲੈਕਸ਼ਨ ਇਹਨਾਂ ਲੜੀ ਸੀ ਔਰ ਬੜੇ ਹੋਣਹਾਰ ਮੰਤਰੀ ਰਹੇ ਨੇ, ਬੜੇ ਧਾਕੜ ਮੰਤਰੀ ਰਹੇ ਨੇ। ਮੈਂ ਫੇਰ ਲਫ਼ਜ਼ ਵਰਤਿਆ ਕਿਉਂਕਿ ਇਹਨਾਂ ਦਾ ਕੰਮ ਹੀ ਤਰੀਕਾ ਵੱਖਰਾ ਸੀ ਔਰ ਸਾਨੂੰ ਲੋੜ ਹੈ ਇਹਨਾਂ ਬੰਦਿਆਂ ਦੀ ਜਿਹੜੀ ਪਾਰਟੀ ਨੂੰ ਅੱਗੇ ਵਧਾ ਸਕਣ, ਪਾਰਟੀ ਨੂੰ ਜਿਤਾ ਸਕਣ। ਮੈਂ ਕਹਿੰਦਾ ਜੀ, ਬੜੇ ਵੱਡੇ ਪੱਧਰ ਤੇ ਅੱਜ ਸਾਡਾ ਮਨ ਖੁਸ਼ ਹੋ ਗਿਆ। ਸਾਡੇ ਨਾਲ ਦੇ ਲੋਕ ਸ਼ਾਮਲ ਹੀ ਹੋਏ ਨੇ, ਪਰ ਅਨਿਲ ਜੋਸ਼ੀ ਦੇ ਸ਼ਾਮਲ ਹੋਣ ਤੇ ਸਾਨੂੰ ਇੰਨੀ ਖੁਸ਼ੀ ਆ। ਧਾਕੜ ਲੀਡਰ ਹੈ, ਬਹੁਤ ਵਧੀਆ ਲੋਕਾਂ ਦੇ ਨਾਲ ਖਲੋਣ ਵਾਲਾ ਬੰਦਾ ਆ ਔਰ ਸਾਨੂੰ ਪੂਰਾ ਯਕੀਨ ਹੈ ਕਿ ਇਹਦੇ ਆਉਣ ਨਾਲ ਲੋਕਾਂ ਦਾ ਜਿਹੜਾ ਮਨ ਆ, ਉਹ ਬਦਲੇਗਾ ਔਰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ।
ਪਾਰਟੀ ਨੂੰ ਲੱਗਦਾ ਇੱਕ ਬੜਾ ਤਗੜਾ ਬਲ ਮਿਲਿਆ ਹੈ।
ਬਹੁਤ ਵੱਡਾ ਬਲ ਮਿਲਿਆ ਜੀ। ਮੈਂ ਸਮਝਦਾ ਵੀ ਬੱਲੇ ਬੱਲੇ ਹੋ ਗਈ ਆ। ਲੋਕ ਸਭਾ ਦੀ ਜਿਹੜੀ ਹੈ ਨਾ ਇਲੈਕਸ਼ਨ ਇਹਨਾਂ ਲੜੀ ਸੀ ਔਰ ਬੜੇ ਹੋਣਹਾਰ ਮੰਤਰੀ ਰਹੇ ਨੇ, ਬੜੇ ਧਾਕੜ ਮੰਤਰੀ ਰਹੇ ਨੇ। ਮੈਂ ਫੇਰ ਲਫ਼ਜ਼ ਵਰਤਿਆ ਕਿਉਂਕਿ ਇਹਨਾਂ ਦਾ ਕੰਮ ਹੀ ਤਰੀਕਾ ਵੱਖਰਾ ਸੀ ਔਰ ਸਾਨੂੰ ਲੋੜ ਹੈ ਇਹਨਾਂ ਬੰਦਿਆਂ ਦੀ ਜਿਹੜੀ ਪਾਰਟੀ ਨੂੰ ਅੱਗੇ ਵਧਾ ਸਕਣ, ਪਾਰਟੀ ਨੂੰ ਜਿਤਾ ਸਕਣ।